ਵਿਕਰਮਜੀਤ ਸਿੰਘ majithia ਨੇ bhagwantmaan ਨੂੰ ਸਿੱਧੀ ਧਮਕੀ ਦੇ ਦਿੱਤੀ ਹੈ। ਜੇਲ੍ਹ ਦੇ ਵਿੱਚ ਬੰਦ ਬਿਕਰਮਜੀਤ ਸਿੰਘ majithia ਹੁਣ bhagwantmaan ਦੇ ਨਾਲ ਆਰ ਪਾਰ ਦੀ ਲੜਾਈ ਲੜਨ ਦੇ ਮੂਡ 'ਚ ਆ। ਪਹਿਲਾਂ ਖਬਰ ਆਈ ਸੀ ਕਿ ਵਿਜੀਲੈਂਸ ਦੇ ਜਿਹੜੇ ਅਧਿਕਾਰੀ ਆਏ ਸੀ, ਉਹਨਾਂ ਨੂੰ ਧਮਕੀਆਂ ਦੇ ਰਿਹਾ ਸੀ ਬਿਕਰਮਜੀਤ ਸਿੰਘ majithia, ਪੁੱਠਾ ਸਿੱਧਾ ਬੋਲ ਰਿਹਾ ਸੀ, ਉਹਨਾਂ ਨੂੰ ਆਖ ਰਿਹਾ ਸੀ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਆ ਜਾਏਗੀ, ਸਭ ਤੋਂ ਪਹਿਲਾਂ ਤੁਹਾਡੇ ਨਾਲ ਨਿਪਿਆ ਜਾਊਗਾ। ਆਪਾਂ ਵੀਡੀਓ ਵੀ ਵੇਖੀ ਸੀ ਜਦੋਂ ਵਿਜੀਲੈਂਸ ਦੀ ਟੀਮ ਬਿਕਰਮਜੀਤ ਸਿੰਘ majithia ਦੇ ਘਰ ਉਸ ਦੇ ਅਰੈਸਟ ਵਾਰੰਟ ਲੈ ਕੇ ਜਾਂਦੀ ਆ, ਉਸ ਨੂੰ ਅਰੈਸਟ ਕਰਦੀ ਆ, ਉਦੋਂ ਲਾਈਵ ਹੁੰਦੇ ਆ। ਗਨੀਵ ਕੌਰ majithia ਨੂੰ ਜਦੋਂ ਪੁੱਛਗਿੱਛ ਕਰਦੇ ਆ, ਕਮਰਿਆਂ 'ਚ ਜਾਂਦੇ ਆ ਤੇ ਕਿਸ ਤਰੀਕੇ ਦੇ ਨਾਲ ਭਾਵੇਂ ਕੋਈ ਲੇਡੀ ਅਫਸਰ ਹੋਵੇ ਤੇ ਭਾਵੇਂ ਕੋਈ ਜੈਂਟਸ ਹੋਵੇ, ਬਿਕਰਮਜੀਤ ਸਿੰਘ majithia ਕਿਸ ਤਰੀਕੇ ਦਾ ਬਿਹੇਵ ਕਰਦੇ ਆ। ਹਾਲਾਂਕਿ ਹੁਣ ਉਹਨਾਂ ਤੇ ਉਸ ਚੀਜ਼ ਨੂੰ ਲੈ ਕੇ ਇੱਕ FIR ਵੀ ਦਰਜ ਹੋ ਗਈ ਆ। ਗੱਲ ਕਰਦੇ ਹਾਂ ਬਿਕਰਮਜੀਤ ਸਿੰਘ majithia ਦੀ bhagwantmaan ਨੂੰ ਦਿੱਤੀ ਧਮਕੀ। ਕੀ ਗੱਲ ਹੋ ਗਈ ਇੰਨੀ ਤਲਖੀ ਦੇ ਵਿੱਚ ਬਿਕਰਮਜੀਤ ਸਿੰਘ majithia ਕਿਉਂ ਆਇਆ, ਕੀ ਕਾਰਨ ਆ, ਸਾਰੀ ਗੱਲ ਕਰਦੇ ਹਾਂ ਵਿਸਤਾਰ ਦੇ ਨਾਲ। ਬਿਕਰਮਜੀਤ ਸਿੰਘ majithia ਪੂਰੀ ਤਰ੍ਹਾਂ ਦੇ ਨਾਲ ਤੈਸ਼ ਦੇ ਵਿੱਚ ਆਇਆ ਹੋਇਆ, ਜਿੱਥੇ ਇੱਕ ਪਾਸੇ ਸਖਤੀ ਪੰਜਾਬ ਸਰਕਾਰ ਕਰ ਰਹੀ ਹੈ, ਦੂਜੇ ਪਾਸੇ ਅਕਾਲੀ ਦਲ ਵੀ ਉਸ ਨੂੰ ਥੋੜੀ ਜਿਹੀ ਉਸ ਦੀ ਜਿਹੜਾ ਸਕੰਜਾ ਮਾਝੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਜਕੜ ਦੇ ਵਿੱਚ ਸੀ, ਜਿੱਥੇ ਮਾਝਾ ਹੁਣ ਮਾਝੇ ਦੀ ਜਕੜ ਵੀ ਅਕਾਲੀ ਦਲ ਉਸ ਤੋਂ ਢਿੱਲੀ ਕਰਾਉਣੀ ਚਾਹੁੰਦਾ। ਸਾਰੇ ਪਾਸੋਂ ਘਿਰ ਚੁੱਕਿਆ। ਬਿਕਰਮਜੀਤ majithia ਦਾ ਸਾਥ ਦੇ ਰਹੀ ਹੈ ਉਹਨਾਂ ਦੀ ਪਤਨੀ ਬੀਬੀ ਗਨੀਵ ਕੌਰ majithia। ਗਨੀਵ ਕੌਰ majithia ਹਰ ਪੱਖ ਬਿਕਰਮਜੀਤ majithia ਦਾ ਰੱਖ ਰਹੀ ਆ। ਮਜੀਠੇ ਹਲਕੇ ਦੇ ਵਿੱਚ ਪੂਰੀ ਸਰਗਰਮੀ ਦੇ ਨਾਲ ਘੁੰਮ ਰਹੀ ਆ। ਆਪਣੇ ਜਿਹੜੇ ਵਰਕਰ ਆ ਉਹਨਾਂ ਨੂੰ ਵੀ ਮੋਟੀਵੇਟ ਕਰ ਰਹੀ ਆ, ਉਹਨਾਂ ਦਾ ਵੀ ਜਿਹੜਾ ਹੌਸਲਾ ਉਹਨੂੰ ਵਧਾ ਰਹੀ ਆ। ਪਰ ਮੋਹਾਲੀ ਕੋਰਟ ਦੇ ਵਿੱਚ ਜ਼ਮਾਨਤ ਤੋਂ ਪਹਿਲਾਂ ਬੀਬੀ ਗਨੀਵ ਕੌਰ majithia, ਬਿਕਰਮਜੀਤ ਸਿੰਘ majithia ਇਹਨਾਂ ਵੱਲੋਂ ਪ੍ਰੈਸ ਕਾਨਫਰੰਸ ਹੋਈ। ਪ੍ਰੈਸ ਕਾਨਫਰੰਸ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਚੜ੍ਹਤ ਦੇ ਵਿੱਚ ਦਿਸੇ ਬਿਕਰਮਜੀਤ ਸਿੰਘ majithia ਦੀ ਧਰਮ ਪਤਨੀ ਗਨੀਵ ਕੌਰ majithia ਤੇ ਉਹਨਾਂ ਦੇ ਵਕੀਲ। ਆਪਣਾ ਪੱਖ ਰੱਖਦਿਆਂ ਉਹਨਾਂ ਨੇ ਆਖਿਆ ਕਿ ਸਾਡੇ ਤੇ ਸਰਕਾਰ ਵੱਲੋਂ ਜਿਹੜੇ ਵੀ ਐਲੀਗੇਸ਼ਨ ਲਾਏ ਗਏ ਸੀ, ਚਾਹੇ 540 ਕਰੋੜ ਦੀ ਗੱਲ ਕੀਤੀ ਗਈ ਸੀ ਜਿਹੜਾ ਵਿਦੇਸ਼ਾਂ ਦੇ ਵਿੱਚੋਂ ਫੰਡਿੰਗ ਹੋਈ ਉਹਨਾਂ ਦੀ ਕੰਪਨੀ ਨੂੰ, ਚਾਹੇ 29 ਮੋਬਾਈਲ ਫੋਨਾਂ ਦੀ ਗੱਲ ਹੋਵੇ ਤੇ ਚਾਹੇ ਸ਼ਿਮਲੇ ਦੇ ਵਿੱਚ ਬੇਨਾਮੀ ਪ੍ਰਾਪਰਟੀ ਜਿਸ ਦਾ ਬਹੁਤ ਜ਼ਿਆਦਾ ਢੰਡੋਰਾ ਪਿਆ ਸੀ। ਗਨੀਵ ਕੌਰ majithia ਨੇ ਇਹ ਵੀ ਕਹਿਤਾ ਸੀ ਕਿ 1000 ਏਕੜ ਦੇ ਵਿੱਚ ਕਿੰਨੇ ਪਹਾੜ ਹੋਣਗੇ, ਫਿਰ 2-4 ਪਹਾੜ ਵੀ ਜਿਹੜੇ ਉਹਨਾਂ ਨੂੰ ਦਿੱਤੇ ਜਾਣ।
ਇਹ ਪੱਖ ਰੱਖਿਆ ਸੀ ਤੇ ਉਹਨਾਂ ਨੂੰ ਪੂਰੀ ਉਮੀਦ ਸੀ, ਜਿਸ ਤਰੀਕੇ ਦੇ ਨਾਲ ਸਰਕਾਰ ਨੇ ਉੱਥੋਂ ਬਾਜੀ ਪਲਟੀ, ਕਿ ਬਿਕਰਮਜੀਤ ਸਿੰਘ majithia ਆਉਣ ਵਾਲੇ ਦਿਨਾਂ ਦੇ ਵਿੱਚ ਨਾਭਾ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਗੇ। ਜਦੋਂ ਨਾਭਾ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ, ਧੂਮ ਧੜੱਕੇ ਦੇ ਨਾਲ ਉਹਨਾਂ ਦਾ ਸਵਾਗਤ ਹੋਊਗਾ। ਉਹਨਾਂ ਦੇ ਵਰਕਰਾਂ ਨੇ ਪਹਿਲਾਂ ਹੀ ਮਜੀਠੇ ਹਲਕੇ ਦੇ ਵਿੱਚ ਜਿਹੜੀ ਕੋਈ ਵੀ ਜਨਤਕ ਥਾਂ ਨਹੀਂ ਛੱਡੀ ਸੀ, ਹੋਲਡਿੰਗ ਵੱਲੋਂ ਹੋਲਡਿੰਗ ਲਾਤੀ ਸੀ। ਜੋ ਕੁਝ ਹੋਲਡਿੰਗ ਦੇ ਉੱਤੇ ਛਾਪਣਾ ਸੀ ਉਹ ਵੀ ਲਿਖਤਾ ਸੀ। ਮੁੱਛਾਂ ਚੜਾਉਣ ਵਾਲੀ ਫੋਟੋ, ਪੱਟ ਤੇ ਥਾਪੀ ਮਾਰਨ ਵਾਲੀ ਫੋਟੋ, ਜਿਸ ਦਾ ਅਕਾਲੀ ਦਲ ਪੂਰੀ ਜ਼ੋਰ ਤੋਰ ਦੇ ਨਾਲ ਇਹ ਗੱਲ ਕਹਿ ਰਿਹਾ ਕਿ ਇਸੇ ਕਰਕੇ ਹੀ ਤਾਂ ਮੁੱਛਾਂ ਕਰਕੇ ਹੀ ਗ੍ਰਿਫਤਾਰ ਕੀਤਾ। NDPS case ਦੇ ਵਿੱਚ ਗ੍ਰਿਫਤਾਰੀ ਭਾਵੇਂ ਨਹੀਂ ਹੋਈ, ਪਰ DA ਦੇ ਕੇਸ ਦੇ ਵਿੱਚ ਗ੍ਰਿਫਤਾਰੀ ਹੋਈ ਆ। DA ਦਾ ਕੇਸ ਆ ਆਮਦਨ ਤੋਂ ਵੱਧ ਜਾਇਦਾਦ ਦਾ, ਪਰ ਅਕਾਲੀ ਦਲ ਵੀ ਕਿਤੇ ਨਾ ਕਿਤੇ ਇਹ ਗੱਲ ਕਹਿੰਦਾ ਕਿ ਮਜੀਠੀਏ ਦੀ ਛਵੀ ਜਿਹੜੀ ਸਾਫ਼ ਰੱਖੀ ਜਾਵੇ ਤੇ ਲੋਕਾਂ ਨੂੰ ਇਹੀ ਕਿਹਾ ਜਾਵੇ ਕਿ ਇਕੱਲਾ ਮੁੱਛਾਂ ਚੜਾਉਣ ਕਰਕੇ ਹੀ ਗ੍ਰਿਫਤਾਰ ਕੀਤਾ, ਪਰ ਅਜਿਹਾ ਨਹੀਂ ਹੋਇਆ, majithia ਅੰਦਰ ਹੀ ਰਹਿ ਗਿਆ।